APSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਜੰਮੂ ਦੌਰੇ ਦੀ। ਜੰਮੂ ਦੌਰੇ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਨੇ, ਉਹ 20 ਫਰਵਰੀ ਨੂੰ ਪਹੁੰਚ ਰਹੇ ਨੇ ਔਰ 20 ਫਰਵਰੀ ਨੂੰ ਇੱਥੇ ਜੰਮੂ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਕੀ ਕੀ ਕਰਨਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਪ੍ਰਧਾਨ ਮੰਤਰੀ ਮੋਦੀ ਦੇ ਇੱਥੇ ਆਉਣ ਤੇ ਜਿਹੜੀ ਸੁਰੱਖਿਆ ਹੈ, ਉਹ ਬੜੀ ਹੀ ਟਾਈਟ ਕਰ ਦਿੱਤੀ ਗਈ ਹੈ। ਬਹੁਤ ਹੀ ਪੁਖਤਾ ਜਿਹੜੇ ਇੰਤਜ਼ਾਮ ਨੇ ਸੁਰੱਖਿਆ ਦੇ, ਪੈਰ ਪੈਰ ਤੇ, ਚੱਪੇ ਚੱਪੇ ਤੇ ਜਿਹੜੀ ਹੈ ਪੈਰਾਮਿਲਟਰੀ ਅਤੇ J&K police ਅਤੇ ਹੋਰ ਵੀ ਜਿਹੜੀਆਂ ਏਜੰਸੀਜ਼ ਨੇ, ਉਹ ਸਤਰਕ ਹੋ ਚੁੱਕੀਆਂ ਨੇ ਔਰ ਉਹਨਾਂ ਨੇ ਜੋ ਆਪਣੀ ਪੂਰੀ ਡਿਊਟੀ ਹੈ, ਉਹ ਸ਼ੁਰੂ ਕਰ ਦਿੱਤੀ ਹੈ। 20 ਤਰੀਕ ਨੂੰ ਪ੍ਰਧਾਨ ਮੰਤਰੀ ਮੋਦੀ ਨੇ ਜੰਮੂ ਦੇ ਵਿੱਚ ਪਹੁੰਚਣਾ ਹੈ ਔਰ ਪ੍ਰਧਾਨ ਮੰਤਰੀ ਮੋਦੀ ਦੇ ਆਉਣ ਤੋਂ 2 ਦਿਨ ਪਹਿਲਾਂ ਐਸੀ ਤਿਆਰੀ ਸ਼ੁਰੂ ਹੋ ਗਈ ਕਿ ਇਹੋ ਜਿਹੀ ਤਿਆਰੀ ਜੇਕਰ ਹਰ ਵੇਲੇ ਚੱਲਦੀ ਰਹੇ ਤਾਂ ਜੰਮੂ ਦੀ ਤਾਂ ਵਾਹੋ ਵਾਹੀ ਹੋ ਜਾਏ। ਗੱਲ ਕਰਦੇ ਹਾਂ ਕੁਝ ਕੁ ਸੜਕਾਂ, ਐਸੀਆਂ ਸੜਕਾਂ ਜੋ ਕਾਫੀ ਦੇਰ ਤੋਂ ਟੁੱਟੀਆਂ ਭੱਜੀਆਂ ਪਈਆਂ ਸੀ, ਉਹਨਾਂ ਸੜਕਾਂ ਦੀ ਰਾਤੋਂ ਰਾਤ ਜਿਹੜੀ ਹੈ ਉਹ ਬਣ ਗਈਆਂ ਔਰ ਸੜਕਾਂ ਰਾਤੋਂ ਰਾਤ, ਇੱਕ ਦਿਨ ਪਹਿਲਾਂ ਤੱਕ ਉਹ ਸੜਕ ਦੇ ਵਿੱਚ ਖੱਡੇ ਪਏ ਹੋਏ ਸੀ ਔਰ ਦੂਸਰੇ ਦਿਨ ਸਵੇਰੇ ਜਦੋਂ ਦੇਖਿਆ ਗਿਆ ਤਾਂ ਉੱਥੇ ਇੱਕ ਨਵੀਂ ਸੜਕ ਬਣ ਕੇ ਤਿਆਰ ਸੀ, ਉਹਦੇ ਤੇ ਚਾਰਕੋਲ ਲੁੱਕ ਪੈ ਕੇ ਤਿਆਰ ਹੋ ਚੁੱਕੀ ਸੀ। ਮੈਂ ਗੱਲ ਕਰ ਰਿਹਾ ਹਾਂ ਜੰਮੂ ਦੇ MH ਤੋਂ ਲੈ ਕਰਕੇ ਸਤਵਾਰੀ ਤੱਕ ਦੀ ਰੋਡ ਦੀ, ਸਤਵਾਰੀ ਦੇ ਚੌਕ ਤੱਕ ਉਹ ਪੂਰੀ ਸੜਕ ਜਿਹੜੀ ਹੈ ਖੱਡਿਆਂ ਦੇ ਨਾਲ ਭਰੀ ਹੋਈ ਸੀ, ਉਹਨੂੰ ਬਣ ਕੇ ਤਿਆਰ ਹੋ ਚੁੱਕੀ। ਸਿਰਫ ਬਣ ਕੇ ਤਿਆਰ ਨਹੀਂ ਹੋ ਚੁੱਕੀ, ਉਹਦੇ ਉੱਤੇ ਹੁਣ ਝਾੜੂ ਤੱਕ ਮਾਰਿਆ ਜਾ ਰਿਹਾ ਹੈ। ਪੂਰੇ ਜੰਮੂ ਦੀ ਜਿਹੜੀ ਹੈ ਸਫਾਈ ਕੀਤੀ ਜਾ ਰਹੀ ਹੈ। ਜਿੱਥੇ ਕਿਤੇ ਵੀ ਕਟੀਲੀਆਂ ਝਾੜੀਆਂ ਜਾਂ ਫਾਲਤੂ ਦੇ ਪੇੜ ਪੌਦੇ ਜਾਂ ਮਿੱਟੀ ਘੱਟਾ ਪਿਆ ਸੀ, ਉਹਨੂੰ ਸਾਫ਼ ਕੀਤਾ ਜਾ ਰਿਹਾ, ਜਿਵੇਂ ਕਿ ਨਾਲ ਦੇ ਨਾਲ ਤਸਵੀਰਾਂ ਤੇ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੰਮੂ ਆਉਣਾ ਹੁੰਦਾ ਤਾਂ ਇਹੋ ਜਿਹੀ ਸਫਾਈ ਹੋ ਜਾਂਦੀ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਪ੍ਰਧਾਨ ਮੰਤਰੀ ਜੀ, ਭਾਵੇਂ ਤੁਸੀਂ ਹੋਵੋ ਜਾਂ ਆਉਣ ਵਾਲਾ ਕੋਈ ਵੀ ਪ੍ਰਧਾਨ ਮੰਤਰੀ ਹੋਵੇ, ਕਿਉਂਕਿ ਲੋਕ ਸਭਾ ਦੇ ਜਿਹੜੇ ਇਲੈਕਸ਼ਨ ਨੇ ਉਹ ਵੀ ਆ ਚੁੱਕੇ ਨੇ, ਆਉਣ ਵਾਲੇ ਨੇ, ਔਰ ਆਉਣ ਵਾਲੇ ਸਮੇਂ ਤੋਂ ਬਾਅਦ ਜੇ ਤੁਸੀਂ ਫੇਰ ਪ੍ਰਧਾਨ ਮੰਤਰੀ ਬਣਨਾ ਹੈ ਜਾਂ ਕਿਸੇ ਹੋਰ ਨੇ ਵੀ ਬਣਨਾ ਹੈ, ਤਾਂ ਉਹਨਾਂ ਨੂੰ ਇਹੀ ਅਪੀਲ ਹੈ ਕਿ ਕਮ ਸੇ ਕਮ ਜੰਮੂ ਜਿਹੜਾ ਹੈ ਉਹ ਹਰ ਮਹੀਨੇ ਦੌਰਾ ਲਾਉਂਦੇ ਰਿਹਾ ਕਰੋ, ਤਾਂ ਜੋ ਜੰਮੂ ਦੀ ਸਾਫ਼ ਸਫਾਈ ਇਸੇ ਤਰ੍ਹਾਂ ਚੱਲਦੀ ਰਹੇ, ਕਿਉਂਕਿ ਤੁਹਾਡੇ ਆਉਣ ਤੇ ਜੰਮੂ ਦੀ ਬਹੁਤ ਵਧੀਆ ਸਾਫ਼ ਸਫਾਈ ਹੋ ਚੁੱਕੀ ਹੈ ਔਰ ਸੁਰੱਖਿਆ ਵੀ ਜਿਹੜੀ ਹੈ ਉਹ ਕੜੀ ਕਰ ਦਿੱਤੀ ਹੈ। ਹੁਣ ਗੱਲ ਕਰਦੇ ਹਾਂ ਜੰਮੂ ਦੌਰੇ ਦੀ ਕਿ ਜੰਮੂ ਦੇ ਦੌਰੇ ਵਿੱਚ ਆ ਕੇ ਪ੍ਰਧਾਨ ਮੰਤਰੀ ਨੇ ਸਭ ਤੋਂ ਪਹਿਲਾਂ ਇੱਕ ਜੋ ਰੈਲੀ ਹੈ ਉਹਨੂੰ ਸੰਬੋਧਨ ਕਰਨਾ ਹੈ। ਉਹਨੂੰ ਸੰਬੋਧਨ ਕਰਨ ਦੇ ਨਾਲ ਨਾਲ ਜੋ ਜੰਮੂ ਦੇ ਸਾਂਬਾ ਇਲਾਕੇ ਦੇ ਵਿੱਚ ਏਮਸ, ਜਿਸ ਦੀ ਨੀਂਹ ਪੱਥਰ 2019 3 ਫਰਵਰੀ ਨੂੰ ਪ੍ਰਧਾਨ ਮੰਤਰੀ ਵੱਲੋਂ ਹੀ ਰੱਖਿਆ ਗਿਆ ਸੀ, ਉਹਦਾ ਵੀ ਉਦਘਾਟਨ ਕਰਨ ਜਾ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਉਸ ਤੋਂ ਬਾਅਦ ਇੱਕ ਦੁਨੀਆ ਦਾ ਸਭ ਤੋਂ ਉੱਚਾ ਰੇਲਵੇ ਬ੍ਰਿਜ, ਜੋ ਜੰਮੂ ਦੀ, J&K ਦੀ ਸ਼ਾਨ, ਜੰਮੂ ਕਸ਼ਮੀਰ UT ਦੀ ਸ਼ਾਨ ਬਣਨ ਜਾ ਰਿਹਾ ਹੈ, ਉਹ ਦੁਨੀਆ ਦਾ ਸਭ ਤੋਂ ਉੱਚਾ 359 ਮੀਟਰ ਉੱਚਾ ਰੇਲਵੇ ਬ੍ਰਿਜ ਜਿਹੜਾ ਹੈ, ਉਹਦੀ ਵੀ ਇਨੈਗੋਰੇਸ਼ਨ ਕਰਨੀ ਹੈ। ਤੇ ਨਾਲ ਹੀ ਇੱਕ ਹੋਰ ਪ੍ਰੋਜੈਕਟ ਹੈ ਜੋ ਉਧਮਪੁਰ ਇਲਾਕੇ ਦੇ ਵਿੱਚ ਪੈਂਦਾ ਹੈ, ਉੱਥੇ ਦੇਵਿਕਾ ਨਾਲਾ, ਦੇਵਿਕਾ ਰਿਵਰ ਜਿਹੜਾ ਹੈਗਾ, ਉਹਦੀ ਜਿਹੜੀ ਹੈ ਸਾਫ਼ ਸਫਾਈ ਕਰਕੇ ਉਹਨੂੰ ਵਧੀਆ ਤਰੀਕੇ ਦੇ ਨਾਲ ਤਿਆਰ ਕਰਨ ਦੀ ਇਹ ਜਿਹੜਾ ਇੱਕ ਪ੍ਰੋਜੈਕਟ ਹੈ, ਉਹ ਵੀ ਜਾਰੀ ਕੀਤਾ ਹੈ। ਤੋ ਗੱਲ ਜਿਹੜੀ ਸਾਰੀ ਮੁੱਕਦੀ ਇੱਥੇ ਹੈ ਕਿ ਪ੍ਰਧਾਨ ਮੰਤਰੀ ਜੀ ਨੂੰ ਇਹ ਅਪੀਲ ਹੈ ਕਿ ਭਾਵੇਂ ਤੁਸੀਂ ਹੋਵੋ ਜਾਂ ਆਉਣ ਵਾਲੇ ਸਮੇਂ 'ਚ ਕੋਈ ਹੋਰ ਪ੍ਰਧਾਨ ਮੰਤਰੀ ਹੋਵੇ ਭਾਰਤ ਦੇਸ਼ ਦਾ, ਉਹ ਜੋ ਜੰਮੂ ਦੀ ਜਨਤਾ ਹੈ, ਉਹ ਇਹ ਅਪੀਲ ਕਰਦੀ ਹੈ ਕਿ ਤੁਸੀਂ ਜੰਮੂ ਦਾ ਦੌਰਾ ਜਿਹੜਾ ਹੈ, ਕਮ ਸੇ ਕਮ ਮਹੀਨੇ ਦੇ ਵਿੱਚ ਇੱਕ ਵਾਰ ਜ਼ਰੂਰ ਰੱਖਿਆ ਕਰੋ। ਕਿਉਂ ਰੱਖਿਆ ਕਰੋ? ਕਿਉਂਕਿ ਜੰਮੂ ਦੀ ਸਾਫ਼ ਸਫਾਈ ਹੋ ਜਾਂਦੀ ਹੈ। ਜੰਮੂ ਦੀਆਂ ਉਹ ਸੜਕਾਂ ਜਿਨ੍ਹਾਂ ਦੇ ਵਿੱਚ ਖੱਡੇ ਪਏ ਹੁੰਦੇ ਆ, ਉਹ ਵੀ ਸਾਫ਼ ਹੋ ਜਾਂਦੇ ਆ। ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਿਰਫ ਹੁਣ ਇਸ ਇਲਾਕੇ ਦਾ ਨਹੀਂ, ਜੰਮੂ ਦੇ ਹੋਰ ਵੀ ਇਲਾਕਿਆਂ ਦਾ ਦੌਰਾ ਕਰੋਗੇ, ਤਾਂ ਜੋ ਉਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜੀਆਂ ਟੁੱਟੀਆਂ ਫੁੱਟੀਆਂ ਸੜਕਾਂ, ਨਾਲੀਆਂ ਜਾਂ ਹੋਰ ਵੀ ਡਿਵੈਲਪਮੈਂਟ ਦੇ ਕੰਮ ਰੁਕੇ ਪਏ ਨੇ ਜਾਂ ਠੱਪੇ ਪਏ ਨੇ, ਉਹ ਤੁਹਾਡੇ ਆਉਣ ਦੇ ਨਾਲ ਠੀਕ ਹੋ ਜਾਂਦੇ ਨੇ। ਤੋ ਆਪ ਜੀ ਨੂੰ ਵੀ, ਸਾਰੇ ਜੋ ਦਰਸ਼ਕ ਮੇਰੇ ਦੇਖ ਰਹੇ ਨੇ APSI SAANJH TV, ਆਪ ਜੀ ਨੂੰ ਵੀ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਉਣ ਤੇ ਸਾਫ਼ ਸਫਾਈ ਜੰਮੂ ਦੀ ਵਾਹਵਾ ਹੋ ਚੁੱਕੀ ਹੈ, ਕਿਉਂਕਿ ਅਸੀਂ ਗੱਡੀ ਤੇ ਜਦੋਂ ਕੱਲ੍ਹ ਦਾ ਕੁਝ ਇਲਾਕਿਆਂ ਦੇ ਵਿੱਚ ਜਦੋਂ ਫੇਰਾ ਮਾਰਿਆ ਤਾਂ ਅਸੀਂ ਦੇਖਿਆ ਕਿ ਨਹੀਂ, ਵਾਕਈ ਦੇ ਵਿੱਚ ਕੰਮ ਹੋ ਸਕਦਾ ਹੈ। ਮਗਰ ਜੇਕਰ ਪ੍ਰਧਾਨ ਮੰਤਰੀ ਨੇ ਜੰਮੂ ਆਉਣਾ ਹੋਵੇ ਤਾਂ ਹੀ ਕਿਉਂ ਕੰਮ ਹੁੰਦਾ ਹੈ? ਇਹ ਕੰਮ ਸਦਾਬਹਾਰ ਹਰ ਵੇਲੇ ਨਿਤਾ ਪ੍ਰਤੀ ਹਰ ਦਿਨ ਕਿਉਂ ਨਹੀਂ ਚੱਲਦਾ? ਤਾਂ ਉਮੀਦ ਕਰਦੇ ਹਾਂ ਕਿ ਜੋ ਜੰਮੂ ਕਸ਼ਮੀਰ ਦਾ ਪ੍ਰਸ਼ਾਸਨ ਹੈ, ਉਹ ਇਹੋ ਜਿਹੀਆਂ ਸਫਾਈਆਂ ਨੂੰ ਲਗਾਤਾਰ ਅਤੇ ਸਦਾਬਹਾਰ ਬਣਾ ਕੇ ਰੱਖੇਗਾ, ਭਾਵੇਂ ਪ੍ਰਧਾਨ ਮੰਤਰੀ ਜੀ ਇੱਥੋਂ ਵਾਪਸ ਚਲੇ ਵੀ ਜਾਣ। ਤੋ ਇਹੀ ਆਸ ਉਮੀਦ ਜਿਹੜੀ ਹੈ ਜੰਮੂ ਦੀ ਜਨਤਾ ਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਸਫਾਈਆਂ ਕਰਦੇ ਹੋ, ਸੜਕਾਂ ਸਾਫ਼ ਕਰਦੇ ਹੋ, ਨਵੀਆਂ ਰੋਡਾਂ ਬਣ ਜਾਂਦੀਆਂ ਨੇ, ਇਸੇ ਤਰੀਕੇ ਦੇ ਨਾਲ ਬੇਸ਼ੱਕ ਪ੍ਰਧਾਨ ਮੰਤਰੀ ਜੀ ਨਾ ਵੀ ਆਉਣ ਤਾਂ ਵੀ ਇਹੋ ਜਿਹੇ ਕੰਮ ਜਿਹੜੇ ਨੇ ਉਹ ਸਦਾਬਹਾਰ ਚੱਲਦੇ ਰਹਿਣੇ ਚਾਹੀਦੇ ਨੇ। ਤੋ ਦੇਖਦੇ ਰਹੋ APSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਕੋਲ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।